ਮਿਹਨਤ ਤੇ ਕੋਈ ਵੀ ਫੀਲਡ ਲਾ ਲਓ, ਮਿਹਨਤ ਤਾਂ ਆਪਾਂ ਨੂੰ ਕਰਨੀ ਪਊਗੀ ਜੇ ਆਪਾਂ ਕੋਈ ਹਾਸਲ ਕਰਨਾ ਜੀ। ਅਤੇ ਮੈਂ ਹਾਕੀ ਦੇ ਵਿੱਚ ਸ਼ੁਰੂ ਤੋਂ ਮੇਰਾ ਇੱਕ ਟੀਚਾ ਮਿੱਥਿਆ ਸੀਗਾ ਕਿ ਮੈਂ ਆਪਣੇ ਡੈਡੀ ਦਾ ਸੁਪਨਾ ਪੂਰਾ ਕਰਨਾ।
ਜੀ।
ਹਾਂਜੀ।
ਅੱਛਾ।
ਕਿਉਂਕਿ ਉਹ ਵੀ ਟੀਮ ਮਤਲਬ ਵਰਲਡ ਨੰਬਰ ਵਨ ਮੰਨੀ ਜਾਂਦੀ ਆ ਜਰਮਨੀ ਟੀਮ, ਉਹ ਵੀ ਅਗਲੀ ਟੀਮ ਵੀ ਇੱਕ ਦੂਸਰੀ ਟੀਮ ਨੂੰ ਰੀਡ ਕਰਕੇ ਆਉਂਦੀ ਕਿ ਇਹਨਾਂ ਵਿੱਚ ਕੀ ਖਾਸੀਅਤ ਆ। ਅਸੀਂ ਵੀ ਜਦੋਂ ਖੇਡਦੇ ਹਾਂ ਮਤਲਬ ਓਪੋਨੈਂਟ ਟੀਮ ਨੂੰ ਅਸੀਂ ਵੀ ਦੇਖਦੇ ਹਾਂ ਕਿ ਉਹਨਾਂ ਵਿੱਚ ਕੀ ਖਾਸੀਅਤ ਆ।
ਜੀ।
ਨਹੀਂ ਨਹੀਂ, ਮੈਨੂੰ ਕਦੀ ਇੱਦਾਂ ਦਾ ਇਹਨਾਂ ਨੇ ਕਦੀ ਮਹਿਸੂਸ ਨਹੀਂ ਹੋਣ ਦਿੱਤਾ, ਕਿਉਂਕਿ ਮੈਂ ਇਹ ਚੀਜ਼ਾਂ ਮੈਨੂੰ ਹੁਣ ਪਤਾ ਲੱਗੀਆਂ, ਕਿਉਂਕਿ ਮੇਰੇ ਡੈਡੀ ਜੀ ਨੇ ਆਪਣੇ ਕਦੀ ਵੀ ਆਪਣੇ ਸ਼ੌਂਕ ਨਹੀਂ ਆਪਣੇ ਕਦੀ ਪੂਰੇ ਕੀਤੇ। ਕਿ ਮੇਰੀ ਪਹਿਲੀ ਓਲੰਪਿਕ ਸੀਗੀ ਅਤੇ ਜਿਹਦੇ ਵਿੱਚ ਮੈਂ ਪਹਿਲਾ ਹੀ ਮੈਡਲ ਲੈ ਕੇ ਆਂਦਾ।
ਪਹਿਲਾਂ ਖਿਲਚੀਆਂ ਦੀ ਗਰਾਊਂਡ ਦੇ ਵਿੱਚ ਉੱਥੇ ਸਵਾਗਤ ਕੀਤਾ ਗਿਆ, ਉੱਥੋਂ ਗੱਡੀਆਂ ਦੇ ਨਾਲ ਕਰਕੇ ਤੇ ਇੱਥੇ ਮੀਆਂਵਿੰਡ ਦੇ ਵਿੱਚ ਲੈ ਕੇ ਆਏ ਨੇ। ਮੈਂ ਨਾ ਇੱਕ ਸਾਰਾ ਕੁਝ ਦੁਨੀਆ ਦੇ ਵਿੱਚੋਂ ਮਤਲਬ ਕਿ ਆਪਣਾ ਧਿਆਨ ਸਮੇਟ ਲਿਆ ਸੀਗਾ, ਕਿਉਂਕਿ ਮੈਂ ਆਪਣੀਆਂ ਉਦੋਂ ਜਿਹੜੀਆਂ ਖੁਆਇਸ਼ਾਂ ਨਹੀਂ ਪੂਰੀਆਂ ਕਰ ਸਕਦਾ ਤੇ ਮੈਂ ਸੁਖਜੀਤ ਦੇ ਵੱਲ ਮੇਰੀ ਨਜ਼ਰ ਸੀਗੀ ਕਿ ਮੈਂ ਇਹਨੂੰ ਪਲੇਅਰ ਬਣਾਉਣਾ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Hamdard T V ਤੇ ਮੈਂ ਹਾਂ ਮਾਨ ਸਿੰਘ। ਸੋ ਅੱਜ ਹਾਕੀ ਖਿਡਾਰੀ ਸੁਖਜੀਤ ਸਿੰਘ ਜਿਹੜੇ ਕਿ ਓਲੰਪਿਕ 'ਚ ਬ੍ਰੌਂਜ਼ ਮੈਡਲ ਜਿੱਤ ਕੇ ਵਾਪਸ ਆਏ ਨੇ, ਸੋ ਉਹ ਅੱਜ ਆਪਣੇ ਜੱਦੀ ਪਿੰਡ ਜਵੰਦਪੁਰ ਵਿਖੇ ਪਹੁੰਚੇ ਨੇ, ਜਿੱਥੇ ਕਿ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਜਾਂ ਆਪਾਂ ਕਹਿ ਲਈਏ ਜਾਂ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਜਿਹੜਾ ਭਰਵਾਂ ਸਵਾਗਤ ਇੱਥੇ ਪਿੰਡ ਪਹੁੰਚਣ 'ਤੇ ਕੀਤਾ ਗਿਆ। ਸੋ ਆਪਾਂ ਗੱਲ ਕਰ ਲੈਂਦੇ ਇੱਥੇ ਹਾਕੀ ਖਿਡਾਰੀ ਸੁਖਜੀਤ ਸਿੰਘ ਦਾ ਸਵਾਗਤ ਕਰਨ ਦੇ ਲਈ bjp ਦੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਤੋਂ ਪ੍ਰਧਾਨ ਮਨਜੀਤ ਸਿੰਘ ਮੰਨਾ, ਵਿਧਾਇਕ ਦਲਬੀਰ ਸਿੰਘ ਟੌਂਗ ਦੇ ਭਰਾ ਹਰਜਿੰਦਰ ਸਿੰਘ ਟੌਂਗ, ਹਰਪਾਲ ਸਿੰਘ ਜਵੰਦਪੁਰ ਬਲਾਕ ਪ੍ਰਧਾਨ ਅਤੇ ਹੋਰ ਪ੍ਰਮੁੱਖ ਸ਼ਖਸੀਅਤਾਂ ਇੱਥੇ ਜਿਹੜੀਆਂ ਪਹੁੰਚੀਆਂ ਨੇ। ਸਾਡੇ ਨਾਲ ਹਾਕੀ ਖਿਡਾਰੀ ਸੁਖਜੀਤ ਸਿੰਘ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਉਹਨਾਂ ਨਾਲ। ਹਾਂਜੀ ਸੁਖਜੀਤ ਜੀ, ਸੋ ਅੱਜ ਤੁਸੀਂ ਆਪਣਾ ਜਿਹੜਾ ਬਰਾਊਜ਼ ਮੈਡਲ ਜਿੱਤ ਕੇ ਹਾਕੀ ਦੇ ਮੁਕਾਬਲਿਆਂ ਵਿੱਚ ਸਖਤ ਮਿਹਨਤ ਕਰਕੇ ਤੇ ਮੈਡਲ ਜਿੱਤ ਕੇ ਵਾਪਸ ਪਿੰਡ ਆਏ ਜੇ, ਕਿੱਦਾਂ ਦਾ ਤੁਹਾਡਾ ਪਿੰਡ ਵਾਸੀਆਂ ਨੇ ਸਵਾਗਤ ਕੀਤਾ?
ਮੈਂ ਸ਼ੁਕਰਗੁਜ਼ਾਰ ਹਾਂ ਜੀ ਸਾਰੇ ਪਿੰਡ ਵਾਸੀਆਂ ਦਾ, ਜਿਹੜੇ ਲਾਗੇ ਲਾਗੇ ਪਿੰਡ ਵਾਲੇ ਜਿੰਨੇ ਵੀ ਹਾਕੀ ਨੂੰ ਪਿਆਰ ਕਰਨ ਵਾਲੇ ਸਾਰੇ ਪਹੁੰਚੇ ਇੱਥੇ ਅਤੇ ਜਿਨ੍ਹਾਂ ਨੇ ਮੇਰਾ ਸਵਾਗਤ ਕੀਤਾ। ਮੈਂ ਬਹੁਤ ਹੀ ਖੁਸ਼ਕਿਸਮਤ ਸਮਝਦਾ ਆਪਣੇ ਆਪ ਨੂੰ ਕਿ ਮੇਰੇ ਦਾਦਾ ਦਾਦੀ ਆਹ ਪਿੰਡ ਦੇ ਮੀਆਂਵਿੰਡ ਤੋਂ ਆ, ਮੇਰੇ ਡੈਡੀ ਜੀ ਹੋਣੇ, ਅਤੇ ਮੈਂ ਉਹਨਾਂ ਦਾ ਪੂਰਾ ਦੇਸ਼ ਦੇ ਵਿੱਚ ਆਪਣਾ ਨਾਂ ਉੱਚਾ ਕੀਤਾ ਜੀ।
ਅੱਛਾ, ਕਿੰਨਾ ਕੁ ਤੁਹਾਨੂੰ ਸੰਘਰਸ਼ ਕਰਨਾ ਪਿਆ, ਕਿੰਨਾ ਕੁ ਇਸ ਮੁਕਾਬਲੇ ਦੇ ਲਈ ਤੁਹਾਨੂੰ ਜਿਹੜਾ ਵਾ ਆਪਾਂ ਕਹਿ ਲਈਏ ਜਦੋਜਹਿਦ ਕਰਨੀ ਪਈ, ਜਾਂ ਤੁਹਾਨੂੰ ਜਿਹੜੇ ਕਿੰਨੀ ਕੁ ਸਖਤ ਮਿਹਨਤ ਕਰਨੀ ਪਈ?
ਮਿਹਨਤ ਤੇ ਕੋਈ ਵੀ ਫੀਲਡ ਲਾ ਲਓ, ਮਿਹਨਤ ਤਾਂ ਆਪਾਂ ਨੂੰ ਕਰਨੀ ਪਊਗੀ ਜੇ ਆਪਾਂ ਕੋਈ ਹਾਸਲ ਕਰਨਾ ਜੀ। ਅਤੇ ਮੈਂ ਹਾਕੀ ਦੇ ਵਿੱਚ ਸ਼ੁਰੂ ਤੋਂ ਮੇਰਾ ਇੱਕ ਟੀਚਾ ਮਿੱਥਿਆ ਸੀਗਾ ਕਿ ਮੈਂ ਆਪਣੇ ਡੈਡੀ ਦਾ ਸੁਪਨਾ ਪੂਰਾ ਕਰਨਾ।
ਜੀ।
ਹਾਂਜੀ।
ਅੱਛਾ, ਇਹ ਜਿਸ ਤਰੀਕੇ ਨਾਲ ਤੁਹਾਡਾ ਉੱਥੇ ਐਕਸਪੀਰੀਅੰਸ ਕੀ ਰਿਹਾ, ਤੁਹਾਡਾ ਟਾਰਗੇਟ ਇੱਥੋਂ ਤੁਸੀਂ ਮੰਨ ਕੇ ਚੱਲੇ ਸੀ ਕਿ ਜਿਹੜਾ ਆਪਾਂ ਭਾਰਤ ਦੀ ਝੋਲੀ ਗੋਲਡ ਮੈਡਲ ਪਾਉਣਾ, ਸੋ ਕਮੀਆਂ ਪੇਸ਼ੀਆਂ ਕਿੱਥੇ ਰਹੀਆਂ?
ਇਹ ਮਤਲਬ ਵਧੀਆ ਪ੍ਰਦਰਸ਼ਨ ਅਸੀਂ ਮਤਲਬ ਸਾਰੀ ਟੀਮ ਨੇ ਅਸੀਂ ਇਹ ਮਤਲਬ ਸਾਡਾ ਮਾਈਂਡ ਸੈਟ ਇਹ ਸੀਗਾ ਐਤਕੀ ਕਿ ਅਸੀਂ ਇਸ ਵਾਰ ਮਤਲਬ ਮੈਡਲ ਦਾ ਕਲਰ ਚੇਂਜ ਕਰਾਂਗੇ। ਬਾਕੀ ਕਹਿੰਦੇ ਜੋ ਪਰਮਾਤਮਾ ਨੂੰ ਮਨਜ਼ੂਰ ਹੋਣਾ ਉਹੀ ਸੀਗਾ। ਬਾਕੀ ਪੂਰਾ ਅਸੀਂ ਜ਼ੋਰ ਲਾਇਆ, ਜਿਹੜਾ ਅਸੀਂ ਸੈਮੀਫਾਈਨਲ ਜਰਮਨੀ ਤੋਂ ਅਸੀਂ ਹਾਰੇ ਸੀਗੇ, ਕਿਉਂਕਿ ਉਹ ਵੀ ਟੀਮ ਮਤਲਬ ਵਰਲਡ ਨੰਬਰ ਵਨ ਮੰਨੀ ਜਾਂਦੀ ਆ ਜਰਮਨੀ ਟੀਮ। ਉਹ ਵੀ ਅਗਲੀ ਟੀਮ ਵੀ ਇੱਕ ਦੂਸਰੀ ਟੀਮ ਨੂੰ ਰੀਡ ਕਰਕੇ ਆਉਂਦੀ ਕਿ ਇਹਨਾਂ ਵਿੱਚ ਕੀ ਖਾਸੀਅਤ ਆ। ਅਸੀਂ ਵੀ ਜਦੋਂ ਖੇਡਦੇ ਹਾਂ ਮਤਲਬ ਓਪੋਨੈਂਟ ਟੀਮ ਨੂੰ ਅਸੀਂ ਵੀ ਦੇਖਦੇ ਹਾਂ ਕਿ ਉਹਨਾਂ ਵਿੱਚ ਕੀ ਖਾਸੀਅਤ ਆ।
ਜੀ।
ਅਤੇ ਮੇਰੇ ਹਿਸਾਬ ਨਾਲ ਵਧੀਆ ਪ੍ਰਦਰਸ਼ਨ ਰਿਹਾ, ਵਧੀਆ ਜ਼ੋਰ ਲਾਇਆ ਸਾਰੇ ਮੁੰਡਿਆਂ ਨੇ ਅਸੀਂ।
ਅੱਛਾ, ਜਿਹੜਾ ਅੱਜ ਤੁਸੀਂ ਮੁਕਾਮ ਹਾਸਲ ਕੀਤਾ, ਇਸ ਮੁਕਾਮ 'ਤੇ ਪਹੁੰਚਣ ਦੇ ਲਈ ਤੁਹਾਡੇ ਕਿਹਦਾ ਕਿਹਦਾ ਖਾਸ ਯੋਗਦਾਨ ਹੈ?
ਮੇਰੇ ਮੈਂ ਜੇ ਆਪਣੇ ਇੱਥੋਂ ਤੱਕ ਮੁਕਾਮ ਤੱਕ ਪਹੁੰਚਿਆ, ਮੇਰੇ ਜਿਹੜੇ ਰੋਲ ਮਾਡਲ ਆ, ਜਿਨ੍ਹਾਂ ਨੂੰ ਮੈਂ ਆਪਣਾ ਹੀਰੋ ਮੰਨਦਾ ਆਪਣੀ ਜ਼ਿੰਦਗੀ ਦੇ, ਮੇਰੇ ਘਰ ਦੇ ਮੇਰੇ ਮਾਂ ਪਿਓ ਜੀ।
ਜੀ। ਅੱਛਾ, ਮਾਂ ਪਿਓ ਨੇ ਜ- ਜਦੋਂ ਤੁਹਾਨੂੰ ਇੱਕ ਚੰਗਾ ਖਿਡਾਰੀ ਜਦੋਂ ਮਿਹਨਤ ਕਰਦਾ ਜਾਂ ਚੰਗੀ ਖੁਰਾਕ ਖਾਂਦਾ ਤੇ ਖਰਚਾ ਬੜਾ ਆਉਂਦਾ ਮਾਪਿਆਂ ਦਾ, ਕਦੀ ਮਾਪਿਆਂ ਨੇ ਤੁਹਾਨੂੰ ਖਰਚੇ ਤੋਂ ਤਾਂ ਨਹੀਂ ਕਿਹਾ ਕਿ ਖਰਚਾ ਬਹੁਤ ਆਉਣ ਡਿਆ ਸਾਡਾ?
ਨਹੀਂ ਨਹੀਂ, ਮੈਨੂੰ ਕਦੀ ਇੱਦਾਂ ਦਾ ਇਹਨਾਂ ਨੇ ਕਦੀ ਮਹਿਸੂਸ ਨਹੀਂ ਹੋਣ ਦਿੱਤਾ, ਕਿਉਂਕਿ ਮੈਂ ਇਹ ਚੀਜ਼ਾਂ ਮੈਨੂੰ ਹੁਣ ਪਤਾ ਲੱਗੀਆਂ, ਕਿਉਂਕਿ ਮੇਰੇ ਡੈਡੀ ਜੀ ਨੇ ਆਪਣੇ ਕਦੀ ਵੀ ਆਪਣੇ ਸ਼ੌਂਕ ਨਹੀਂ ਆਪਣੇ ਕਦੀ ਪੂਰੇ ਕੀਤੇ। ਉਹਨਾਂ ਨੂੰ ਇਹ ਹੁੰਦਾ ਸੀਗਾ ਕਿ ਮੈਂ ਆਪਣੇ ਪੁੱਤ ਨੂੰ ਵਧੀਆ ਖਿਡਾਰੀ ਬਣਾਵਾਂ, ਜਿਹੜਾ ਇਹ ਆਪਣੇ ਦੇਸ਼ ਦੇ ਵਿੱਚ ਮੇਰਾ ਅਤੇ ਮੇਰੇ ਮਤਲਬ ਆਪਣੇ ਮੇਰਾ ਨਾਂ ਰੋਸ਼ਨ ਕਰੇ, ਦੇਸ਼ ਦਾ ਨਾਂ ਰੋਸ਼ਨ ਕਰੇ। ਅੱਜ ਮੈਂ ਬਹੁਤ ਖੁਸ਼ ਖੁਸ਼ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਵਾਂ ਕਿ ਮੈਂ ਇਹਨਾਂ ਦਾ ਬੱਚਾ ਹੀ, ਆਪਣੇ ਮਾਂ ਪਿਓ।
ਅੱਛਾ, ਪਿਤਾ ਜੀ ਦੀ ਆਪਾਂ ਗੱਲ ਕਰ ਲਈਏ, ਕਹਿੰਦੇ ਤੁਹਾਡੇ ਜਿਹੜੇ ਪਿਤਾ ਜੀ ਨੇ ਉਹਨਾਂ ਨੇ ਬਹੁਤ ਜ਼ਿਆਦਾ ਤੁਹਾਨੂੰ ਇੱਥੋਂ ਤੱਕ ਲਿਆਉਣ ਦੇ ਲਈ ਬਹੁਤ ਜ਼ਿਆਦਾ ਸੰਘਰਸ਼ ਕੀਤਾ। ਸੋ ਕਿਵੇਂ ਦਾ ਉਹਨਾਂ ਨੂੰ ਕਿੰਨਾ ਸਮਿਆਂ ਦੇ ਵਿੱਚੋਂ ਦੀ ਜਿਹੜਾ ਵਾ ਤੁਹਾਡੇ ਪਰਿਵਾਰ ਨੂੰ ਗੁਜ਼ਰਨਾ ਪਿਆ ਤੁਹਾਨੂੰ ਇੱਥੋਂ ਤੱਕ ਮੁਕਾਮ ਤੱਕ ਪਹੁੰਚਾਉਣ ਦੇ ਲਈ?
ਮੈਂ ਪੰਜ ਸਾਲ ਦਾ ਸੀਗਾ ਜਦੋਂ ਮੈਨੂੰ ਮੇਰੇ ਡੈਡੀ ਨੇ ਹਾਕੀ ਫੜਾਤੀ ਸੀਗੀ, ਅਤੇ ਬਹੁਤ ਅਪ ਐਂਡ ਡਾਊਨ ਦੇਖੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਪਰ ਮੈਂ ਕਦੀ ਹੌਸਲਾ ਨਹੀਂ ਆਪਣਾ ਟੁੱਟਣ ਦਿੱਤਾ, ਕਿਉਂਕਿ ਜਿਹੜਾ ਮੇਰਾ ਮੇਨ ਫੋਕਸ ਸੀਗਾ ਸ਼ੁਰੂ ਤੋਂ ਮੈਂ ਜੋ ਮੈਂ ਮਿੱਥਿਆ ਸੀਗਾ, ਮੇਰੇ ਡੈਡੀ ਦਾ ਜਿਹੜਾ ਮਤਲਬ ਗੋਲ ਸੀਗਾ ਕਿ ਇਹ ਆਪਣੇ ਦੇਸ਼ ਲਈ ਖੇਡੇ ਅਤੇ ਓਲੰਪਿਕ ਦੇ ਵਿੱਚ ਜਾਵੇ ਅਤੇ ਮੈਡਲ ਲੈ ਕੇ ਆਵੇ। ਅਤੇ ਅੱਜ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਵਾਂ ਕਿ ਮੇਰੀ ਪਹਿਲੀ ਓਲੰਪਿਕ ਸੀਗੀ ਅਤੇ ਜਿਹਦੇ ਵਿੱਚ ਮੈਂ ਪਹਿਲਾਂ ਹੀ ਮੈਡਲ ਲੈ ਕੇ ਆਂਦਾ।
ਅੱਛਾ, ਕਈ ਵਾਰ ਹੁੰਦਾ ਕਿ ਖੇਡਦੇ ਖੇਡਦੇ ਜਿਹੜਾ ਖਿਡਾਰੀ ਦਾ ਹੌਸਲਾ ਵੀ ਜਿਹੜਾ ਢੱਠ ਜਾਂਦਾ ਕਿ ਨਹੀਂ ਯਾਰ ਇਹ ਗੱਲ ਨਹੀਂ ਬਣਨੀ, ਉੱਥੋਂ ਤੱਕ ਨਹੀਂ ਪਹੁੰਚਿਆ ਜਾਣਾ, ਤੁਹਾਡੇ ਮਨ 'ਚ ਕਦੀ ਇਹ ਵਿਚਾਰ ਆਇਆ?
ਨਹੀਂ, ਇੱਦਾਂ ਦਾ ਚਲੋ ਮਨ 'ਚ ਕਦੀ ਮੇਰੇ ਕਦੀ ਖਿਆਲ ਨਹੀਂ ਆਇਆ, ਕਿਉਂਕਿ ਮੇਰੇ ਘਰਦਿਆਂ ਦੀ ਬਹੁਤ ਜ਼ਿਆਦਾ ਸਪੋਰਟ ਰਹੀ ਆ ਮੈਨੂੰ। ਇਹਨਾਂ ਨੇ ਮੇਰਾ ਕਦੀ ਹੌਸਲਾ ਨਹੀਂ ਟੁੱਟਣ ਦਿੱਤਾ।
ਹਾਂਜੀ
ਮਤਲਬ ਕਈ ਮੇਰੇ ਅਪ ਡਾਊਨ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਆਏ ਕਿ ਮੈਂ ਬਿਲਕੁਲ ਹੀ ਟੁੱਟ ਚੁੱਕਿਆ ਸੀਗਾ, ਪਰ ਮੇਰੇ ਘਰਦਿਆਂ ਨੇ ਕਦੀ ਮੈਨੂੰ ਹੌਸਲਾ ਨਹੀਂ ਟੁੱਟਣ ਦਿੱਤਾ।
ਜੀ। ਸੋ ਇਹਨਾਂ ਦੇ ਸੁਖਜੀਤ ਸਿੰਘ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਨੇ, ਅਜੀਤ ਸਿੰਘ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਹਾਂਜੀ ਸਰ, ਤੁਹਾਡਾ ਬੱਚਾ ਜਿਹੜਾ ਅੱਜ ਬ੍ਰਾਊਜ਼ ਮੈਡਲ ਜਿੱਤ ਕੇ ਵਾਪਸ ਆਇਆ ਵਾ, ਸੋ ਕਿਸ ਤਰੀਕੇ ਦੀ ਖੁਸ਼ੀ ਤੁਹਾਡੇ ਮਨ ਦੇ ਵਿੱਚ?
ਬਹੁਤ ਬਹੁਤ ਬੜੀ ਵੱਡੀ ਖੁਸ਼ੀ ਹੈ। ਉਸ ਤੋਂ ਵੀ ਵੱਧ ਕੇ ਅੱਜ ਖੁਸ਼ੀ ਇੰਨੀ ਮਹਿਸੂਸ ਹੋਈ ਹੈ ਜਿਹੜਾ ਪਿੰਡ ਵਾਲਿਆਂ ਨੇ ਇੰਨਾ ਨਿੱਘਾ ਸਵਾਗਤ ਕੀਤਾ।
ਜੀ।
ਪਹਿਲਾਂ ਖਿਲਚੀਆਂ ਦੀ ਗਰਾਊਂਡ ਦੇ ਵਿੱਚ ਉੱਥੇ ਸਵਾਗਤ ਕੀਤਾ ਗਿਆ, ਉੱਥੋਂ ਗੱਡੀਆਂ ਦੇ ਨਾਲ ਕਰਕੇ ਤੇ ਇੱਥੇ ਮੀਆਂਵਿੰਡ ਦੇ ਵਿੱਚ ਲੈ ਕੇ ਆਏ ਨੇ। ਤੇ ਬ੍ਰੌਂਜ਼ ਮੈਡਲ ਜਿਹੜਾ ਇਹਨਾਂ ਬੱਚਿਆਂ ਨੇ, ਭਾਰਤੀ ਟੀਮ ਦੇ ਜਿਹੜੇ ਹਾਕੀ ਖਿਡਾਰੀ ਨੇ, ਬਹੁਤ ਵਧੀਆ ਪ੍ਰਦਰਸ਼ਨ ਕਰਕੇ ਤੇ ਇਹਨਾਂ ਨੇ ਜਿਹੜਾ ਬ੍ਰੌਂਜ਼ ਮੈਡਲ ਦੇ ਆਪਣੇ ਭਾਰਤ ਦਾ ਨਾਮ ਰੋਸ਼ਨ ਕੀਤਾ, ਉੱਥੇ ਪੰਜਾਬ ਦਾ, ਆਪਣੇ ਪਿੰਡ ਦਾ ਵੀ ਨਾਮ ਜਿਹੜਾ ਬਹੁਤ ਰੋਸ਼ਨ ਕੀਤਾ।
ਅੱਛਾ, ਇਹ ਪਿੰਡ ਵਾਸੀ ਦੱਸਦੇ ਨੇ ਕਿ ਇਹ- ਇਹਦੇ ਪਿੱਛੇ ਸੁਖਜੀਤ ਨੂੰ ਮੁਕਾਮ ਜਿਹੜਾ ਮਿਲਿਆ, ਇਹਦੇ ਪਿੱਛੇ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ। ਸੋ ਤੁਹਾਨੂੰ ਕਿੰਨੀ ਕੁ ਮਿਹਨਤ ਇਹਦੇ ਮਗਰ ਕਰਨੀ ਪਈ?
ਮੈਂ ਨਾ ਇੱਕ ਸਾਰਾ ਕੁਝ ਦੁਨੀਆ ਦੇ ਵਿੱਚੋਂ ਮਤਲਬ ਕਿ ਆਪਣਾ ਧਿਆਨ ਸਮੇਟ ਲਿਆ ਸੀਗਾ ਔਰ ਉਸ ਧਿਆਨ ਸਮੇਟ ਕੇ ਉਹ ਸਾਰਾ ਮਤਲਬ ਕਿ ਮੈਂ ਸੁਖਜੀਤ ਤੇ ਦਿੱਤਾ ਕਿਉਂਕਿ ਮੈਂ ਆਪਣੀਆਂ ਉਦੋਂ ਜਿਹੜੀਆਂ ਖੁਆਇਸ਼ਾਂ ਨਹੀਂ ਪੂਰੀਆਂ ਕਰ ਸਕਦਾ ਤੇ ਮੈਂ ਸੁਖਜੀਤ ਦੇ ਵੱਲ ਮੇਰੀ ਨਜ਼ਰ ਸੀਗੀ ਕਿ ਮੈਂ ਇਹਨੂੰ ਪਲੇਅਰ ਬਣਾਉਣਾ।
ਜੀ ਜੀ ਜੀ।
ਤੇ ਮੈਂ ਲੋਕਾਂ ਦੀ ਜਿਹੜੇ ਮੇਰੇ ਔਰ ਪੁਰਾਣੇ ਮਤਲਬ ਕਿ ਜਿਹੜੇ ਓਲੰਪੀਅਨ ਨੇ ਤੇ ਉਹਨਾਂ ਦੇ ਜਦੋਂ ਮੈਂ ਨਾਮ ਸੁਣਨਾ ਕਰਨਾ ਵੀ ਫਲਾਨਾ ਸਿੰਘ ਓਲੰਪੀਅਨ, ਤੇ ਟੀ-ਸ਼ਰਟ ਦੇ ਪਿੱਛੇ ਉਹਨਾਂ ਦਾ ਨਾ ਮਤਲਬ ਕਿ ਕਲਰ ਲਿਖਿਆ ਹੁੰਦਾ ਸੀ ਇੰਡੀਆ।
ਜੀ। ਜੀ ਜੀ।
ਉਹ ਮੇਰੀ ਬੜੀ ਤਮੰਨਾ ਸੀਗੀ, ਪਰ ਉਹ ਮੈਂ ਪੂਰੀ ਨਹੀਂ ਕਰ ਸਕਿਆ, ਜਿਹਦੇ ਵਿੱਚੋਂ ਮੈਂ ਅੱਜ ਸੁਖਜੀਤ ਦੇ ਵਿੱਚੋਂ ਪੂਰਾ ਮਤਲਬ ਕਿ ਹੁੰਦਾ, ਉਹ ਮੈਨੂੰ ਬੜੀ ਅੱਜ ਖੁਸ਼ੀ ਹੋ ਰਹੀ ਆ।
ਜੀ।
ਉਹਦੀ ਟੀ-ਸ਼ਰਟ ਦੇ ਉੱਤੇ ਵੀ ਪਰਮਾਤਮਾ ਨੇ ਜਿਹੜੇ ਪੰਜ ਅੱਖਰ ਲਿਖ ਦਿੱਤੇ ਆ ਔਰ ਉਹਨੂੰ ਓਲੰਪੀਅਨ ਵੀ ਬਣਾਤਾ, ਸਭ ਤੋਂ ਵੱਡੀ ਖੁਸ਼ੀ ਆ।
ਅੱਛਾ, ਤੁਸੀਂ ਵੀ ਪਿੰਡ ਵਾਸੀ ਦੱਸ ਰਹੇ ਨੇ ਕਿ ਤੁਸੀਂ ਵੀ ਜਿਹੜਾ ਹਾਕੀ ਖੇਡਦੇ ਰਹੇ ਜੇ, ਤੁਸੀਂ ਜਿਹੜਾ ਅਧੂਰਾ ਸੁਪਨਾ ਤੁਹਾਡਾ ਰਿਹਾ ਉਹ ਸੁਖਜੀਤ ਰਾਹੀਂ ਪੂਰਾ ਕੀਤਾ।
ਸੁਖਜੀਤ, ਮੈਂ ਇੱਥੋਂ ਹੀ ਪਿੰਡ ਦੇ ਵਿੱਚ ਮੀਆਂਵਿੰਡ ਦੇ ਵਿੱਚ ਮੈਂ ਹਾਕੀ ਖੇਡਦਾ ਰਿਹਾ।
ਜੀ।
ਉਸ ਤੋਂ ਬਾਅਦ ਮੈਂ ਮਤਲਬ ਕਿ ਇਸ ਤੋਂ ਬਾਅਦ ਕਾਲਜ ਦੇ ਵਿੱਚੋਂ ਹੋ ਕੇ ਤੇ ਮੈਂ ਪੰਜਾਬ ਪੁਲਿਸ ਵਿੱਚ ਭਰਤੀ ਹੋ ਗਿਆ ਸੀਗਾ ਸਪੋਰਟਸ ਕੋਟੇ ਵਿੱਚ।
ਜੀ। ਜੀ ਜੀ।
ਮੈਂ ਵੀ ਕਾਫੀ ਉਹਦਾ ਮਿਹਨਤ ਕੀਤੀ, ਲੇਕਿਨ ਮੇਰੀ ਜਿੱਦਾਂ ਸਪੋਰਟ ਸੁਖਜੀਤ ਦੇ ਮਗਰ ਸੀ, ਮੇਰੇ ਪਿੱਛੇ ਸਪੋਰਟ ਕੋਈ ਨਹੀਂ ਸੀਗੀ।
ਜੀ ਜੀ।
ਤੇ ਉਹ ਮੇਰੀ ਅੱਜ ਸਪੋਰਟ ਦੇ ਕਰਕੇ ਸੁਖਜੀਤ ਜਿਹੜਾ ਵਾ ਉਹ ਪਰਮਾਤਮਾ ਦੀ ਕਿਰਪਾ ਨਾਲ ਇਸ ਮੁਕਾਮ ਤੇ ਪਹੁੰਚਿਆ। ਮੇਰੇ ਦਿਲ ਦੀ ਜਿਹੜੀ ਉਹਨੇ ਮੁਰਾਦ ਪੂਰੀ ਕੀਤੀ ਆ।
ਸੋ ਇਹ ਸੀ ਸੁਖਜੀਤ ਦੇ ਪਿਤਾ ਜੀ ਸਰਦਾਰ ਅਜੀਤ ਸਿੰਘ ਜੀ। ਸੋ ਪਿੰਡ ਵਾਸੀਆਂ ਵੱਲੋਂ ਅ, ਤਸਵੀਰਾਂ ਤੁਸੀਂ ਦੇਖ ਸਕਦੇ ਕਿ ਭਰਵਾਂ ਸਵਾਗਤ ਇੱਥੇ ਪਿੰਡ ਦੇ ਅ, ਖੇਡ ਗਰਾਊਂਡ ਦੇ ਵਿੱਚ ਕੀਤਾ ਗਿਆ। ਸੋ ਅ, ਵੱਡਾ ਜਿਹੜਾ ਕਾਫਲਾ ਸੁਖਜੀਤ ਨੂੰ ਇੱਥੋਂ ਰਿਸੀਵ ਕਰਕੇ ਅ, ਖਿਲਚੀਆਂ ਤੋਂ ਲੈ ਕੇ ਪਿੰਡ ਇੱਥੇ ਪਹੁੰਚਿਆ ਵਾ। ਸੋ ਬਹੁਤ ਜਿਹੜਾ ਮਾਣ ਵਾਲੀ ਗੱਲ ਹੈ, ਢੋਲ ਵੱਜ ਰਹੇ ਨੇ, ਸੋ ਲੱਡੂ ਵੰਡੇ ਜਾ ਰਹੇ ਨੇ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ, ਹੋਰ ਅ, ਬਹੁਤ ਤਰੀਕਿਆਂ ਨਾਲ ਪਿੰਡ ਵਾਸੀਆਂ ਵੱਲੋਂ ਜਿਹੜਾ ਉਹਨਾਂ ਦਾ ਜਿਹੜਾ ਭਰਵਾਂ ਸਵਾਗਤ ਇੱਥੇ ਕੀਤਾ ਜਾ ਰਿਹਾ। ਸ਼੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂ ਫਤਿਹਾਬਾਦ ਨਾਲ ਮਾਨ ਸਿੰਘ, ਹਮਦਰਦ ਟੀਵੀ।